ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਜਰਸੀ ਵੈੜ ਟੌਪ ਦਾ ਨਗੀਨਾ ਨਾ ਸੇਲ ਲਈ ਲੈ ਕੇ ਆਏ ਆ ਬਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜਾਂਗਾ?
ਵਧੀਆ ਵਧੀਆ।
ਤੇ ਤਾਜ਼ਾ ਸੂਈ ਬੱਚਾ ਲਿਆ ਹੈ?
ਹਾਂ ਹਾਂ, ਬੱਸੀ ਆ ਪਲੂਣ।
ਠੀਕ ਆ।
ਜੋ ਬੱਸਾਂ ਮੰਗ ਰਹੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਜੰਗ?
ਨੇੜੇ ਨਿਹਾਲ ਸਿੰਘ ਵਾਲਾ ਆ ਗਿਆ 12 ਕਿਲੋਮੀਟਰ ਤੇ ਭਦੌੜ 8, ਇਹ ਨੇੜੇ ਹੀ ਆ, ਇਹਨਾਂ ਦੇ ਵਿਚਾਲੇ ਆਪਾਂ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜੰਗ ਜਿਹੜੀ ਇਹ ਵੈੜ ਦੇਖ ਰਹੇ ਆ, ਪਲੂਣ ਸੂਈ ਆ?
ਪਲੂਣ ਸੂਈ ਆ।
ਕਦੋਂ ਸੂਈ ਆ?
ਇਹਨੂੰ ਅੱਜ ਹੋ ਗਏ 9ਵਾਂ ਦਿਨ।
ਨੌਵਾਂ ਦਿਨ ਸੂਈ ਨੂੰ, ਬੱਚਾ ਆ ਗਿਆ ਮਗਰ ਬੱਚਾ ਹਨਾ?
ਹਾਂ, ਤੇ ਹਜੇ ਮੈਲਾ ਵਗੈਰਾ ਤੇ ਨਹੀਂ ਚੱਲਣਾ, ਹਜੇ ਕੱਲੇ ਹਰਿਆਂ ਤੋਂ ਲਿਆਂਦੀ ਆ ਜਮਾ।
ਤੇ ਜੰਗ ਕਿੰਨਾ ਬੋਲਾ ਕਹਿ ਲਈਏ ਜਾਂ ਦੁੱਧ ਕਹਿ ਲਈਏ, ਹੁਣ ਹਾਜ਼ਰ ਆ ਬਾਈ ਇਸ ਟਾਈਮ?
ਹਾਂ, ਦੁੱਧ ਮੰਨ ਲੈ ਬੋਲਾ ਮੰਨ ਲੈ ਅਗਲਾ 9 ਲੀਟਰ ਹੈਗਾ। ਮਿਣ ਕੇ ਚੋ ਕੇ ਲਿਆਏ ਆਪਾਂ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ?
ਚੋਲੇ ਚੋਲੇ ਯਾਰ, ਆਪਾਂ ਮਿਣ ਕੇ ਲਿਆਏ ਆ।
ਠੀਕ ਹੈ ਬਾਈ।
ਚੋ ਕੇ ਲਿਆਏ ਆਪਾਂ।
ਤੇ ਚੋਣ ਚਵਾ ਕਿਵੇਂ ਦਾ ਜੰਗ?
ਪੂਰੀ ਪੂਰੀ ਚ ਠੰਡੀ ਆ ਲੈ।
ਤੇ ਲੇਵਾ ਵਾਲਾ ਕਮਾਲ ਦਾ ਆ ਗਿਆ ਹਨਾ?
ਦੇਖ ਟਾਈਟ ਲੈ ਠੰਡੀ ਆ, ਐ ਨਹੀਂ ਵੀ ਕੋਈ ਗਰਮ ਆ ਗਈ ਲੈ।
ਕਿਆ ਟੈਟ ਲੇਵਾ, ਫਿਟਨੈਸ ਵਾਲਾ ਲੇਵਾ, ਬੜਾ ਕਮਾਲ ਦਾ ਲੇਵਾ ਕਹਿ ਸਕਦੇ ਆ।
ਲੈ ਲੈ
ਠੰਡੀ ਸੀਲ ਦੇਖੋ। ਤੇ ਜੰਗ ਧਾਰਾ ਮਾਰੋਗੇ ਬਾਈ?
ਠੰਡੀ ਸੀ। ਥਣ ਦਿਖਾ ਮਾੜਾ ਜਿਹਾ, ਥਣ ਦੇ ਕਹੇ ਜਿਹਾ ਲੱਗਿਆ ਐ ਨਹੀਂ।
ਥਣ ਵੀ ਆਪਾਂ ਦਿਖਾ ਦੇਣਾ। ਕਿਆ ਬਾਤ ਆ, ਬੜਾ ਚੰਗਾ ਥਣ ਆ ਗਿਆ ਨਾ।
ਹਾਂ,
ਕਿਆ ਬਾਤ ਆ, ਮੈਂ ਕਹਿਣਾ ਨਾ ਪੀੜ੍ਹੀ ਦੇ ਬਾਵੇ ਵਰਗੇ ਥਣ ਪਏ ਆ ਪੂਰੀ ਦੀ।
ਨਾਲੇ ਦੂਜੀ ਨਾ ਮੰਨੇ, ਉਧਰਲੀ ਇੱਧਰਲੀ ਆ, ਗਾਰੰਟੀ ਦੇ ਦਾਂਗੇ ਆਪਾਂ, ਇੱਧਰੋਂ ਲੈ ਆਂਗੇ ਇਹਦੇ ਘਰੋਂ।
ਠੀਕ ਹੈ ਬਾਈ।
ਇਹ ਨਾ ਕਹੀ ਜਾਵੇ ਕੋਈ ਹਿਮਾਚਲ ਵਾਲੀ ਆ, ਇੱਧਰੋਂ ਲੈ।
ਬਾਕੀ ਰੰਗ ਰੂਪ ਬਾਈ, ਸ਼ਾਈਨਿੰਗ, ਚਮਕ, ਫੇਸ ਬਿਊਟੀ, ਮੈਂ ਕਹਿਣਾ ਬਾ ਕਮਾਲ ਆ। ਠੰਡੀ ਸੀਲ ਤਾਂ ਕਹਿਣ ਦੀ ਲੋੜ ਹੀ ਨਹੀਂ।
ਬਾਹਲੀ ਆ, ਬਾਹਲੀ ਆ, ਲੈ ਜਿਵੇਂ ਮਰਜ਼ੀ ਤਾਂ ਉਹ ਕਰੀ ਚੱਲ।
ਲੈ ਯਾਰ, ਜਿਵੇਂ ਹੱਥ ਮਾਰੀ ਚਲੋ ਮਰਜੀ, ਕੋਈ ਚੱਕਰ ਹੀ ਨਹੀਂ।
ਨਿਆਣਾ ਵੀ ਪਾਉਂਦੀ ਆ, ਪਾਉਣਾ ਪਾ ਪਾਉਂਦੀ ਆ, ਸਾਰਾ ਕੁਝ ਕਰਦੀ ਆ।
ਸਹੀ ਗੱਲ ਆ। ਤੇ ਜੰਗ ਧਾਰਾਂ ਉਥੋਂ ਮੋੜ ਕੇ ਗੇੜਾ ਦਬਾ ਕੇ ਮਾਰੇਗਾ ਕਿ ਪਹਿਲਾਂ?
ਹਾਂ, ਮਾਰ ਦਿਆਂਗੇ।
ਠੀਕ ਆ ਬਾਈ। ਬਾਕੀ ਨਾ ਫੇਸ ਦੇਖੋ ਯਾਰ, ਜਮਾ ਨਿੱਕਾ ਜਿਹਾ ਮੂੰਹ ਆ ਗਿਆ ਕਰਮ ਵਾਲੀ ਦਾ, ਬੜਾ ਸੋਹਣਾ।
ਹਾਂ, ਇਹ ਤਾਂ ਹੁਣੇ ਹੀ ਬੰਨੀ ਆਪਾਂ, ਉਹਦੇ ਅਗਲਾ ਪੱਠੇ ਕੁਤਰਨੇ ਪਾਉਣੇ ਆ ਹਜੇ, ਲਿਆ ਕੇ ਖੜਾਈ ਆ ਬਸ।
ਬਾਕੀ ਬੋਦੀ ਦੇਖ ਯਾਰ ਹਨਾ, ਹਜੇ ਤਾਂ ਬਾਈ ਕਹਿੰਦਾ ਲਿਆ ਕੇ ਖੜਾਈ ਹੋਈ ਆ ਬਾਈ। ਤੇ ਬਾਕੀ ਥਣਾਂ ਦਾ ਗੈਪ, ਲੇਵਾ ਹੈ, ਮੈਂ ਕਹਿਣਾ ਕਿਆ ਬਾਤ ਹੀ ਆ। ਤੇ ਮੁੱਲ ਤਾਂ ਬਾਈ ਦੇ ਤੁਹਾਨੂੰ ਅੱਗੇ ਵੀ ਪਤਾ, ਬਸ ਖਿੱਚ ਕੇ ਜੀ ਹੁੰਦੇ ਆ, ਲੈਣ ਦੇਣ ਜੀ ਕਰਦਾ ਹੁੰਦਾ। ਜੰਗ ਮੁੱਲ ਅੱਜ ਵੀ ਫਿਰ ਲੈਣ ਦੇਣੀ ਹੋਊ।
ਹਾਂ, ਮੈਂ ਲੈਣ ਦੇਣੀ ਆ। ਇਹ ਤਾਂ ਜੇ ਰੱਜੀ ਵੀ ਦਿਖਾਉਂਦੇ ਨਾ ਆਪਾਂ, ਢੋਲ ਵਾਂਗੂ ਹੋ ਜਾਂਦੀ ਆ।
ਸਹੀ ਗੱਲ ਆ।
ਇਹ ਤਾਂ ਹੁਣ ਅਜੇ ਵਿਚਾਰੀ ਖੜਾਈ ਆ ਲਿਆ ਕੇ।
ਹਜੇ ਤਾਂ ਕੱਖ ਉਹ ਪਿਆ ਬਾਈ ਦੇ ਵੱਡੇ, ਹਜੇ ਤਾਂ ਕੁਤਰ ਕੇ ਪਾਏ ਵੀ ਨਹੀਂ ਇਹਨੂੰ ਕਰਮ ਵਾਲੀ ਨੂੰ।
ਹਾਂ, ਇਹ ਕੁਤਰਨੇ ਆ ਹਜੇ ਉਹ ਦੇਖ ਲਾ।
ਬਾਕੀ ਫੇਸ ਦੇਖੋ ਯਾਰ, ਕਿੰਨਾ ਦੁੱਧ ਪਾ ਦੂ ਜੰਗ ਐਸਟੀਮੇਟ?
ਦੁੱਧ ਯਾਰ ਇਹ 15 ਲੀਟਰ ਪਾਊਗੀ, ਜਿਵੇਂ ਹੁਣ ਫੀਡ ਫੂਡ ਸ਼ੁਰੂ ਹੋਵੇ ਇਹਨੂੰ। ਜਮਾ ਕੱਲੇ ਹਰੇ ਪਾਉਂਦੇ ਸੀ ਉੱਤੇ, ਬਸ ਕੁਛ ਵੀ ਨਹੀਂ ਪਾਉਂਦੇ।
ਠੀਕ ਹੈ, ਲੈ ਚੈੱਕ ਕਰੋ ਬਾਈ, ਕਿਆ ਬਾਤ।
ਹੁਣ ਦਾਣਾ ਦੂਣਾ ਲੇਟੀ ਲੂਟੀ ਪਵੇ ਸ਼ੁਰੂ ਹੋਵੇ, ਫਿਰ ਮੈਲਾ ਮਾਰੂਗੀ ਹਨਾ।
ਬਾਕੀ ਮਤਾ ਦੇਖ ਨਾ ਕਿੰਨਾ ਠੰਡਾ ਕਰਮ ਵਾਲੀ ਦਾ, ਜਿੱਥੇ ਖੜਾ ਲਈ ਉੱਥੇ ਖੜ ਗਈ ਲੈ।
ਬਾਹਲੀ ਠੰਡੀ ਆ ਯਾਰ, ਉੱਥੇ ਹੀ ਖੜ ਜਾਣਾ ਇਹਨੇ ਯਾਰ, ਬੱਛੀ ਆ ਲੈ, ਜਿਵੇਂ ਮਰਜ਼ੀ ਦਿਖਾ ਲੈ।
ਸਹੀ ਗੱਲ। ਤੇ ਜੰਗ ਫਿਰ ਮੁੱਲ ਵੀ ਦੱਸ ਹੀ ਦੇ ਅੱਜ, ਕੀ ਰਹੂ ਲੈਣ ਦੇਣ?
ਮੁੱਲ ਇਹਦਾ ਆਪਣਾ ਬਾਹਲਾ ਨਹੀਂ ਆਪਾਂ ਕਰਨਾ ਬਸ।
ਹੂੰ
ਬੱਛੀ ਦਾ ਹੁਣ ਅਗਲੇ ਨੇ 52 ਕਰ ਦੇਣਾ ਸੀ, ਕਿਸੇ ਨੇ ਕੁਛ ਕਰ ਦੇਣਾ ਸੀ ਹਨਾ, ਪਰ ਆਪਾਂ 46 ਦੀ ਦੇ ਦਾਂਗੇ ਬਸ।
ਟੋਟਲੀ ਚੱਕੋ ਬਾਈ।
ਬੱਸੀ ਪਲੂਣ, ਠੰਡੀ ਸੀ, 9 ਲੀਟਰ ਦੁੱਧ।
ਪਲੂਣ, ਠੰਡੀ ਸੀਲ ਫੁੱਲ। ਬਾਕੀ ਮੁੱਲ ਬਾਈ ਦੇ ਅੱਗੇ ਬਾਈ ਖਿੱਚ ਕੇ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ ਵੀ ਜਮਾ ਖਿੱਚ ਕੇ ਕਰਤਾ। ਤੇ ਧਾਰਾਂ ਵੀ ਆਪਾਂ ਤੁਹਾਨੂੰ ਹੁਣ ਚੈੱਕ ਕਰਵਾ ਦਾਂਗੇ, ਬਾਈ ਮਾਰ ਕੇ ਦਿਖਾ ਦੇ।
ਅਜੇ ਬਾਈ ਛਿੱਗੀ ਨਹੀਂ ਹੋਈ, ਦੇਖ ਲੈ ਥੱਲੇ ਆ ਹਜੇ।
ਛਿੱਗੀ ਹੋਈ ਨਹੀਂ।
ਚਾਰ ਦੰਦ ਪੂਰੇ ਹੋ ਕੇ ਦੂਜੇ ਤਾਂ ਨਿੰਮਦੇ ਹੀ ਆ।
ਠੀਕ ਆ, ਬਾਈ ਕਹਿੰਦਾ ਹਜੇ ਛਿੱਗੀ ਵੀ ਨਹੀਂ ਹੋਈ, ਦੰਦਾਂ 'ਚ ਵੈੜ ਆ।
ਹਾਂ, ਦੰਦਾਂ 'ਚ ਬੈਠ।
ਤੇ ਧਾਰਾਂ ਮਾਰ ਦੋ ਜੰਗ ਫਿਰ। ਪਹਿਲੀ ਗੱਲ ਤਾਂ ਬਾਈ ਇਹ ਦੇਖੋ ਯਾਰ, ਠੰਡੀ ਸੀਲ ਬੜੀ ਆ ਜੰਗ ਹੈ ਨਾ।
ਹਾਂ, ਠੰਡੀ ਆ ਲੈ।
ਮੈਂ ਕਹਿੰਦਾ ਗੁੱਥੀਆਂ ਪਾੜਦੀ ਆ ਜੰਗ ਹੈ ਨਾ।
ਹਾਂ ਲੈ, ਹਜੇ ਤੱਕ ਨਾ ਪਸਮਾ ਕਰਿਆ ਨੇ, ਹਜੇ ਤਾਂ ਬੱਚਾ ਲਾਉਣਾ।
ਕਰਮ ਵਾਲੀ ਨਾਲ ਦੀ ਨਾਲ ਉਤਰਨ ਤੇ ਆ ਗਈ ਕਿ ਨਹੀਂ?
ਹਾਂ।
ਲੈ ਲੈ, ਉਤਰ ਵੀ ਆਈ ਬਾਈ, ਕਿਆ ਬਾਤ ਹੈ ਯਾਰ, ਠੰਡੀ ਠੰਡੀ ਦੇਖੋ, ਚੋਣ ਚਵਾ ਦੇਖੋ।
ਬਾਹਲੀਆਂ ਤਾਂ ਉਹ ਧਾਰਾਂ।
ਪਤਾ ਲੱਗਦਾ ਕਿ ਨਹੀਂ?
ਚੌੜੀਆਂ ਧਾਰਾਂ।
ਸਹੀ ਗੱਲ ਆ, ਬੜਾ ਚੰਗਾ ਚੋਣ ਚਵਾ ਕਰਮ ਵਾਲੀ ਨੂੰ। ਤੇ ਇੱਕ ਗੱਲ ਹੋਰ ਦੇਖੋ ਯਾਰ, ਬਾਈ ਨੇ ਬੱਚਾ ਵੀ ਨਹੀਂ ਛੱਡਿਆ, ਬੱਚਾ ਖੜਾ ਬੱਸਾ ਇਹਦੇ ਮਗਰ।
ਹਾਂ, ਬੱਚਾ ਲੈਂਦੀ, ਬੱਚਾ ਲੈ ਕੇ ਲਾਉਂਦੀ ਆ।
ਸਹੀ ਗੱਲ ਆ। ਲੈ ਚੈੱਕ ਕਰੋ ਤੁਸੀਂ ਹਵਾਨਾ, ਬੜਾ ਚੰਗਾ ਲੇਵਾ ਆ ਗਿਆ ਕਰਮ ਵਾਲੀ ਨੂੰ। ਗਰਮੀ ਬਿਲਕੁਲ ਨਹੀਂ ਮੰਨਣੀ ਬਈ, ਨਾਲੇ ਦੋਵੇਂ ਮੌਸਮ ਮੇਨਟੇਨ ਕਰਨ ਵਾਲੀਆਂ, ਠੰਡਾ ਚਾਹੇ ਗਰਮੀ ਆ, ਕਿ ਨਹੀਂ ਜੰਗ?
ਹਾਂ, ਜਿਹਨੇ 14 ਲੀਟਰ ਚੋ ਦਊਗੇ ਇਹ।
ਸਹੀ ਗੱਲ। ਸਹੀ ਗੱਲ ਆ।
ਇੱਧਰਲੀ ਆ ਬੈੜ, ਉਧਰਲੀ ਨਹੀਂ ਇਹ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।